ਜਿਹੜਾ ਅੱਜ ਵੀ ਕਹਿੰਦਾ ਹੈ ਕਿ ਭੂਤ ਪ੍ਰੇਤ ਦੁਨੀਆ ਤੇ ਨਹੀਂ ਹੁੰਦੇ, ਇਹ ਵੀਡੀਓ ਨੂੰ ਇੱਕ ਵਾਰ ਪੂਰੀ ਜ਼ਰੂਰ ਵੇਖਿਓ।
ਪਿੰਡ ਮੇਰਾ ਗੋਲੇ ਵਾਲਾ ਜੀ। ਮੈਂ ਜਿਹੜੀ ਭਾਈ ਭਗਤ ਦੇ ਭੂਤਾਂ ਵਾਲੇ ਖੂਹ ਦੀ ਗੱਲ ਕਰੂੰਗਾ, ਬਿਲਕੁਲ ਸੱਚੀ ਗੱਲ ਕਰੂੰਗਾ। ਇਹਦੇ ਵਿੱਚ ਕੋਈ ਬੰਦਾ ਇੰਨੀ ਗਲਤ ਵੀ ਗਲਤ ਕਰ ਦੇਵੇ, ਮੈਂ ਉਹ- ਉਹਦਾ ਪਾਣੀ ਭਰੂੰਗਾ।
ਮੰਨਦੇ ਹੋ ਭੂਤ ਪ੍ਰੇਤ ਹੁੰਦੇ ਆ?
ਹੁੰਦੇ ਆ ਜੀ। ਜਿਹੜੀ ਚੀਜ਼ ਦਾ ਨਾਂ ਹੈ, ਉਹ ਚੀਜ਼ ਨਾਂ ਹੈਗਾ। ਜਿਵੇਂ ਮੈਂ ਹੁਣ, ਮੇਰਾ ਨਾਂ ਬੂਟਾ ਗੱਪੀ ਹੈ, ਜਦੋਂ ਮੈਂ ਮਰ ਗਿਆ ਉਦੋਂ ਖਤਮ ਹੋ ਜਾਊਗਾ, ਨਹੀਂ ਤਾਂ ਮਤਲਬ ਜਿਹੜਾ ਹੈਗਾ ਤੇ ਅਗਲੇ ਬੂਟਾ ਗੱਪੀ ਕਹਿੰਦੇ ਆ ਜੀ। ਮੈਂ ਕਿਸੇ ਚੀਜ਼ ਨੂੰ ਮੰਨਦਾ, ਮੈਂ ਕਿਹਾ ਐਵੇਂ ਬਕਵਾਸ ਕਰਦੇ ਆ, ਐਵੇਂ ਕੁਛ ਨਹੀਂ। ਕੋਈ ਕਿਸੇ ਕੋਈ ਸਿਰ ਮਾਰਦਾ ਸੀ ਤੇ ਤਾਂ ਮੈਂ ਕਹਿੰਦਾ ਐਵੇਂ ਮਾਰੀ ਜਾਂਦਾ, ਪਰ ਜਦੋਂ ਭਾਈ ਭਗਤ ਮੇਰੇ ਨਾਲ ਭਾਣਾ ਵਰਤਿਆ, ਉਦੋਂ ਬਾਅਦ ਮੇਰਾ ਐਸਾ ਮਨ ਹੋ ਗਿਆ ਜੀ ਕਿ ਕਿਸੇ ਨਾਲ ਮੇਰਾ ਫਾਲਤੂ ਕ- ਗੱਲ ਕਰਨ ਨੂੰ ਜੀ ਨਹੀਂ ਕਰਦਾ। ਪਾਣੀ ਪੀਣ ਲੱਗਾ ਨਾ ਜੀ, ਉਦੋਂ ਮੇਰੇ ਮੂੰਹ ਚੋਂ ਨਿਕਲ ਗਿਆ ਮਾੜਾ ਲਫ਼ਜ਼। ਮੈਂ ਹੁਣ ਤਾਂ ਨਹੀਂ ਕਹਿੰਦਾ ਜੀ, ਨਾ ਮੈਂ ਨਹੀਂ ਕਹਿੰਦਾ। ਮੈਂ ਤਾਂ ਪਹਿਲਾਂ ਹੀ ਇਹਨੂੰ ਮ- ਕਹਿੰਦਾ ਵੀ ਤੂੰ ਕਿਉਂ ਐਡਾ ਪੰਗਾ ਲਿਆ। ਭਾਈ ਭਗਤ ਦੀ ਮੰਡੀ ਦੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰੂੰਗਾ, ਇਹ ਤੁਸੀਂ ਮਾਮੂਲੀ ਜਿਹਾ ਲੈਂਦੇ ਆ ਇਸ ਖੂਹ ਨੂੰ, ਮਾਮੂਲੀ ਨਾ ਲਓ। ਇਹ ਤਾਂ ਇਹ ਭਗਤਾਂ ਦਾ ਖੂਹ ਹੈ, ਇੱਥੇ ਸਾਰੇ ਦੇਵਤੇ ਆਏ ਐ। ਮੇਲੇ ਤੇ ਜਾਇਆ ਕਰੋ, ਦਰਸ਼ਨ ਕਰਿਆ ਕਰੋ, ਜਦੋਂ ਟਾਈਮ ਹੈ ਜਾ ਕੇ ਮੱਥਾ ਟੇਕਿਆ ਕਰੋ। ਬਦੀਆਂ ਕਮਾਲਾ ਜਾਂ ਕਮਾਲਾ ਖੋਟੀਆਂ, ਉਹ ਖਾਣੀਆਂ ਤਾਂ ਬੰਦਿਆ ਹਾਏ ਦੋ ਰੋਟੀਆਂ।